ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਪੂਰਨ ਸਿੰਘ ਜੀ ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ ਆਨੰਦ ਕਟੋਰਾ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਆਨੰਦ ਕਟੋਰਾ ਪ੍ਰੀਤਮ ਵਾਲਾ ਉਸ ਦੇ ਹੱਥ ਵਿੱਚ ਛਲਕੇ, ਜਦ ਉਹ ਮੇਰੇ ਹੋਠਾਂ ਨੂੰ ਪ੍ਰੇਮ ਕਟੋਰਾ ਲਾਉਂਦਾ, ਤਾਂ ਮੈਂ ਉਸ ਵਿੱਚੋਂ ਅੰਮ੍ਰਿਤ ਘੁੱਟਾਂ ਪੀਂਦਾ। ਤਦ ਮੇਰੇ ਨੈਣਾਂ ਵਿੱਚੋਂ ਆਪ ਮੁਹਾਰੇ ਪ੍ਰੇਮ ਦੇ ਹੰਝੂ ਵਹਿੰਦੇ ਤੇ ਮੇਰਾ ਹਿਰਦਾ ਤਿਲ ਤਿਲ ਵਿੱਚ ਸ਼ੁਕਰਾਨੇ ਜੁੜਦਾ, ਕਰਦਾ ਸਗਲੀ ਭੇਟਾ ਆਪਣੇ ਆਪੇ ਦੀ। ਤਦ ਉਸ ਦੀ ਇਹ ਬਖਸ਼ਿਸ਼ ਰਹਿਮਤ ਵਾਲੀ ਕਰ ਦਿੰਦੀ ਮੈਨੂੰ ਭਰਪੂਰ। ਛਾ ਜਾਂਦੀ ਐਸੀ ਅਵਸਥਾ ਮੇਰੇ ਉੱਤੇ ਕਿ ਦੁੱਖ ਸੁੱਖ ਮੈਨੂੰ ਸਮਸਰ ਲੱਗਦੇ। ਮੇਰ ਤੇਰ ਨਾ ਰਹਿੰਦਾ, ਭੇਦ ਨਾ ਕਾਈ। ਸਭੋ ਵਸਤਾਂ ਇੱਕੋ ਹਸਤੀ ਵਿੱਚ ਆ ਸਮਾਉਂਦੀਆਂ, ਸਭੋ ਵਸਤਾਂ ਉਸ ਦੇ ਹੱਡ ਮਾਸ ਹੀ ਜਾਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ